ਹਰ ਵੇਲੇ ਸਾਨੂੰ ਪਬਲਿਕ ਡੋਮੇਨ 'ਚ ਲੈ ਕੇ ਜਾਂਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੈਕੰਡਲੀ, ਤੁਸੀਂ ਕਿਹਾ ਅ, ਕੇਵਲੀ ਫਾਊਂਡੇਸ਼ਨ ਬਾਰੇ, ਬਿਲਕੁਲ ਕੇਵਲੀ ਫਾਊਂਡੇਸ਼ਨ ਵਧਾਈ ਦੀ ਪਾਤਰ ਹੈ, ਜਿਹੜੀ ਕਿ ਅੱਜ ਇਹਨਾਂ ਨੇ ਪਹਿਲਾ ਫਰੀ ਮੈਡੀਕਲ ਮੈਗਾ ਕੈਂਪ ਜੋ ਅੱਜ ਆਰਗੇਨਾਈਜ਼ ਕੀਤਾ। ਮੈਂ ਆਪਣੇ ਵੱਲੋਂ, ਐਮਐਲਏ ਬੱਗਾ ਜੀ ਵੱਲੋਂ, ਅ, ਇਹਨਾਂ ਦੀ ਸਾਰੀ ਅ, ਜਿੰਨੀ ਵੀ ਇਹਨਾਂ ਦੀ ਟੀਮ ਹੈ, ਅਨਿਲ ਜੈਨ ਜੀ, ਮੇਰੇ ਵੱਡੇ ਵੀਰ ਰਜੇਸ਼ ਜੈਨ ਬੋਵੀ ਜੀ, ਜਿਨ੍ਹਾਂ ਨੂੰ ਥੋੜ੍ਹੇ ਦਿਨ ਪਹਿਲੇ ਹੀ ਪੰਜਾਬ ਸਰਕਾਰ ਵੱਲੋਂ ਬਹੁਤ ਮਾਨ ਸਨਮਾਨ ਮਿਲਿਆ, ਔਰ ਇਹਨਾਂ ਦੀ ਤਮਾਮ ਜਿੰਨੇ ਵੀ ਇਹਨਾਂ ਦੀ ਟੀਮ ਮੈਂਬਰ ਨੇ, ਸਾਰੇ ਹੀ ਵਧਾਈ ਦੇ ਪਾਤਰ ਨੇ, ਕਿਉਂਕਿ ਜਿਹੜਾ ਇੱਦਾਂ ਦੇ ਕੈਂਪ ਅੱਜ ਦੀ ਸਮਾਜ ਦੀ ਲੋੜ ਹੈ ਬਹੁਤ ਵੱਡੀ, ਕਿਉਂਕਿ ਜਿੱਥੇ ਮੈਂ ਦੇਖਦਾ ਜੈਨ ਸਾਹਿਬ ਦੀ ਅੱਗੇ ਵੀ ਜਿਹੜੀਆਂ ਜਿੰਨੀਆਂ ਵੀ ਫਾਊਂਡੇਸ਼ਨਸ ਬਣੀਆਂ, ਉਹ ਧਾਰਮਿਕ ਔਰ ਸਮਾਜਿਕ ਕੰਮਾਂ ਦੇ ਵਿੱਚ ਬਹੁਤ ਅੱਗੇ ਹੋ ਕੇ, ਹਰ ਖੇਤਰ ਦੇ ਵਿੱਚ ਅੱਗੇ ਹੋ ਕੇ ਕਰਦੀਆਂ। ਔਰ ਮੈਂ ਆਪਣੇ ਵੱਲੋਂ ਇਹਨਾਂ ਨੂੰ ਆਸ਼ਵਾਸਨ ਦਵਾਨਾ, ਜਿੱਥੇ ਇਸ ਛੋਟੇ ਵੀਰ ਦੀ ਡਿਊਟੀ ਲਾਣਗੇ, ਬਿਲਕੁਲ ਇਹਨਾਂ ਦੀ ਟੀਮ ਦਾ ਮੈਂਬਰ ਬਣ ਕੇ ਜਿੱਦਾਂ ਪਹਿਲੇ ਡਿਊਟੀ ਲਗਾਉਂਦੇ ਰਹੇ ਨੇ, ਉੱਦਾਂ ਹੀ ਅਸੀਂ ਇਹਨਾਂ ਦੇ ਨਾਲ ਵਿਚਰਾਂਗੇ। ਔਰ ਬਹੁਤ ਵਧੀਆ ਲੋਕਾਂ ਨੇ ਇੱਥੋਂ ਲਾਭ ਲਿੱਤਾ ਹੈ ਮੈਡੀਕਲ ਕੈਂਪ ਦਾ। ਮੈਂ ਦੇਖਿਆ ਜਿਵੇਂ ਕਿ ਆਈਜ਼ ਦੇ ਸਪੈਸ਼ਲਿਸਟ ਡਾਕਟਰ ਬੈਠੇ ਨੇ, ਅ, ਅ, ਆਪਣਾ ਡੈਂਟਲ ਤੇ ਓਵਰਆਲ ਮੈਂ ਕਹਿ ਸਕਦਾ ਇੱਕ ਛੱਤ ਦੇ ਥੱਲੇ ਇਹਨਾਂ ਨੇ ਸਾਰੇ ਟਰੀਟਮੈਂਟ ਲੋਕਾਂ ਨੂੰ ਦੇਣ ਦੀ ਸੁਵਿਧਾ ਦਿੱਤੀ ਹੈ ਔਰ ਬਹੁਤ ਵਧੀਆ ਉਪਰਾਲਾ ਹੈ।
ਹੱਡੀਆਂ ਦੇ, ਲੇਡੀਜ਼ ਦੇ, ਸਾਰੇ।
ਔਰ ਇੱਦਾਂ ਦੇ ਉਪਰਾਲੇ ਸਾਨੂੰ ਸਾਰਿਆਂ ਨੂੰ ਸੇਧ ਲੈਣੀ ਚਾਹੀਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਮਾਜ ਦੀ ਲੋੜ ਵੀ ਹੈ, ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਇਹਦੇ ਵਿੱਚ ਸਹਿਯੋਗ ਦੇਣਾ ਚਾਹੀਦਾ।
ਹਾਂਜੀ ਸਰ, ਅੱਜ ਦਾ ਜਿੱਦਾਂ ਕੈਂਪ ਲਗਾਇਆ ਗਿਆ ਸੀਗਾ?
ਅੱਜ ਕੇਵਲੀ ਫਾਊਂਡੇਸ਼ਨ ਦੇ ਅਨਿਲ ਜੈਨ ਜੀ ਪ੍ਰਧਾਨ ਹੈ, ਉਹਨਾਂ ਨੇ ਕੈਂਪ ਲਗਾਇਆ ਵਾ। ਲਗਭਗ ਅੱਠ ਸੌ ਮਰੀਜ਼ ਜਿਹੜੇ ਆਏ ਹੈਗੇ ਆ। ਇਹ ਨੂਰਾਂ ਵਾਲਾ ਸਥਾਨਕ ਦੇ ਵਿੱਚ ਲਗਾਇਆ ਗਿਆ ਵਾ, ਜਿਹੜਾ ਕਿ ਬਹੁਤ ਹੀ ਅੱਛਾ ਰਿਹਾ ਵਾ। ਬਹੁਤ ਹੀ ਅੱਛਾ ਯਤਨ ਕੀਤਾ ਇਹਨਾਂ ਨੇ।
ਕਿੰਨੇ ਕੈਂਪ ਲਗਾਇਆ ਸਰ?
ਇਹ ਪਹਿਲਾ ਹੀ ਕੈਂਪ ਲਾਇਆ ਜੀ। ਹਾਂਜੀ ਹਾਂਜੀ।
ਕਿੰਨੇ ਕੁ ਪੇਸ਼ੈਂਟ ਚੈੱਕ ਕੀਤੇ?
ਸੱਤ ਅੱਠ ਸੌ ਲਗਭਗ ਨਿਕ ਆਏ ਵੇ, ਅੱਠ ਸੌ ਦੇ ਕਰੀਬ।
ਹਾਂਜੀ,
ਲੁਧਿਆਣਾ ਵਾਸੀ ਨੂੰ ਸਾਰਿਆਂ ਨੂੰ ਮੇਰੇ ਅਨਿਲ ਜੈਨ ਨਾਹਰ ਵੱਲੋਂ, ਕੇਵਲੀ ਫਾਊਂਡੇਸ਼ਨ ਵੱਲੋਂ ਸਾਦਰ ਜੈ ਜਿਨੇਂਦਰ। ਅੱਜ ਇੱਥੇ ਆਪਾਂ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਸੀ, ਜਿਹਦੇ ਵਿੱਚ ਛੇ ਤਰ੍ਹਾਂ ਦੇ ਕੈਂਪ ਲਗਾਏ ਗਏ ਸੀ: ਅੱਖਾਂ ਦਾ, ਦੰਦਾਂ ਦਾ, ਦਵਾਈਆਂ ਦੇਣ ਦਾ, ਹੱਡੀਆਂ ਦਾ, ਇਸਤਰੀ ਰੋਗਾਂ ਦਾ ਔਰ ਬੱਚਿਆਂ ਦਾ, ਜਿਹਦੇ ਵਿੱਚ ਅੱਠ ਸੌ ਦੇ ਕਰੀਬ ਸਾਰੇ ਲੋਕਾਂ ਨੇ ਮਿਲ ਕੇ ਇੱਥੇ ਆਪਣਾ ਉਪਚਾਰ ਕਰਾਇਆ, ਆਪਣੀਆਂ ਦੁੱਖ ਤਕਲੀਫਾਂ ਦਿਖਾਈਆਂ, ਉਹਦੀ ਮੈਡੀਸਨ ਲਿੱਤੀਆਂ, ਅੱਖਾਂ ਦੇ ਚਸ਼ਮੇ ਲਿੱਤੇ। ਹਰ ਤਰ੍ਹਾਂ ਦੇ ਜਿਹੜੇ ਵੀ ਕੈਂਪ ਹੈ, ਸਭ ਤਰ੍ਹਾਂ ਦੀਆਂ ਦਵਾਈਆਂ ਦਿੱਤੀਆਂ ਗਈਆਂ। ਅੱਜ ਇਹ ਕੈਂਪ ਦਾ ਆਯੋਜਨ ਅਸੀਂ ਕੀਤਾ ਤੇ ਜਦੋਂ ਕੈਂਪ ਦਾ ਆਯੋਜਨ ਕਰਨ ਲੱਗੇ ਤੇ ਯਾਦ ਆਈ ਕਿ ਆਯੋਜਨ ਕਰਨਾ ਹੈਗਾ ਕੈਂਪ ਦਾ, ਤੇ ਜਦੋਂ ਕੈਂਪ ਦਾ ਨਾਮ ਆ ਜਾਂਦਾ ਹੈ ਤਾਂ ਇੱਕੋ ਹੀ ਸ਼ਖਸੀਅਤ ਹੈਗੀ ਹੈ ਲੁਧਿਆਣੇ 'ਚ ਜਿਹਦਾ ਸਭ ਤੋਂ ਪਹਿਲਾਂ ਨਾਮ ਯਾਦ ਆਉਂਦਾ ਹੈ, ਚਾਹੇ ਉਹ ਬਲੱਡ ਕੈਂਪ ਹੋਵੇ, ਚਾਹੇ ਉਹ ਕਿਸੇ ਤਰ੍ਹਾਂ ਦਾ ਕੈਂਪ ਹੋਵੇ, ਤੇ ਉਹ ਨਾਮ ਹੈਗਾ ਸ਼੍ਰੀ ਰਜੇਸ਼ ਜੈਨ ਬੋਵੀ, ਭੋਲੇ ਬਾਬਾ ਰਤਨ ਮੁਨੀ ਸੰਘ ਤੋਂ, ਤੇ ਸਾਡੇ ਵੱਡੇ ਭਰਾ ਨੇ। ਤੇ ਆਪਾਂ ਉਹਨਾਂ ਨਾਲ ਬੈਠ ਕੇ ਡਿਸਕਸ਼ਨ ਕੀਤਾ ਕਿ ਅਸੀਂ ਇੱਦਾਂ ਕੈਂਪ ਲਗਾਉਣਾ ਚਾਹੁੰਦੇ ਹਾਂ।
ਤੇ ਉਹਨਾਂ ਨੇ ਜਿਹੜੇ ਇੰਨੇ ਸਾਲ ਇੰਨੇ ਕੈਂਪ ਲਾਏ ਆ, ਉਸ ਐਕਸਪੀਰੀਅੰਸ ਨੂੰ ਸਾਡੇ ਨਾਲ ਸ਼ੇਅਰ ਕੀਤਾ, ਜਿਹਨੂੰ ਅਸੀਂ ਕੈਰੀ ਕੀਤਾ ਤੇ ਅੱਜ ਇੰਨਾ ਬਹੁਤ ਅੱਛਾ ਕੈਂਪ ਦਾ ਆਯੋਜਨ ਕਰਕੇ ਅਸੀਂ ਇਹਨੂੰ ਸਕਸੈਸਫੁਲ ਬਣਾ ਪਾਏ। ਮੈਂ ਰਜੇਸ਼ ਜੈਨ ਬੋਵੀ ਜੀ ਦਾ ਦਿਲੋਂ ਧੰਨਵਾਦ ਕਰਦਾ ਵਾਂ, ਜਿਹੜਾ ਉਹਨਾਂ ਨੇ ਸਾਡੇ ਇਸ ਮਾਰਗਦਰਸ਼ਨ ਕੀਤਾ ਇਸ ਕੈਂਪ ਲਈ, ਤੇ ਮੈਂ ਉਮੀਦ ਕਰਦਾ ਵਾਂ ਮੇਰੇ ਵੱਡੇ ਭਰਾ ਅੱਗੇ ਵੀ ਇੱਦਾਂ ਹੀ ਸਾਡਾ ਮਾਰਗਦਰਸ਼ਨ ਕਰਦੇ ਰਹਿਣਗੇ ਤੇ ਉਹਨਾਂ ਦੀ ਤਰ੍ਹਾਂ ਅਸੀਂ ਵੀ ਮਾਨਵਤਾ ਦੀਆਂ ਸੇਵਾਵਾਂ ਅੱਗੇ ਕਰਦੇ ਰਵਾਂਗੇ। ਅੱਜ ਦੇ ਦਿਨ
ਜਿਸ ਤਰ੍ਹਾਂ ਪਹਿਲਾ ਕੈਂਪ ਲਗਾਇਆ, ਕਿੱਦਾਂ ਸਹਿਯੋਗ ਮਿਲਿਆ?
ਕਿ ਪਹਿਲਾ ਕੈਂਪ ਲਾਇਆ ਜੀ?
ਕਿੱਦਾਂ ਸਹਿਯੋਗ ਮਿਲਿਆ?
ਪੂਰਾ ਸਹਿਯੋਗ ਮਿਲਿਆ ਜੀ, ਸਮਾਜ ਦਾ ਪੂਰਾ ਮਿਲਿਆ, ਜਨ ਜਨ ਦਾ ਪੂਰਾ ਮਿਲਿਆ, ਸਾਡੀ ਜੈਨ ਸਮੁਦਾਇ ਦੀ ਇੱਕ ਇੱਕ ਕਮੇਟੀ ਦਾ ਸਹਿਯੋਗ ਪੂਰਾ ਮਿਲਿਆ। ਸਾਡੇ ਨਰੇਸ਼ ਜੈਨ ਜੀ ਸ਼ਾਰੂ ਇੰਡਸਟਰੀ, ਵੱਡੇ ਅੰਕਲ ਸਾਡੇ ਜੇ ਜੈਨ ਸਮਾਜ ਦੇ ਸਤੰਭ ਸਤੰਭ ਨੇ, ਇੱਦਾਂ ਦੇ ਸ਼ਰਮਨ ਜੈਨ ਸਵੀਟਸ, ਸ਼੍ਰੀ ਵਿਪਨ ਜੈਨ ਜੀ, ਐਮ ਜੇ ਓਸਵਾਲ, ਮਿੰਨੀ ਕਿੰਗ, ਮਤਲਬ ਇੱਦਾਂ ਦੇ ਕਈ ਵੱਡੇ ਪਰਿਵਾਰ ਨੇ ਜਿਨ੍ਹਾਂ ਨੇ ਸਾਡੇ ਦੇ ਪਿੱਠ 'ਤੇ ਹੱਥ ਰੱਖਿਆ, ਸਿਰ 'ਤੇ ਆਸ਼ੀਰਵਾਦ ਦਾ ਹੱਥ ਰੱਖਿਆ ਤੇ ਇਹ ਕੈਂਪ ਇੰਨਾ ਸਕਸੈਸਫੁਲ ਹੋ ਪਾਇਆ।
ਡਾਕਟਰ ਟੀਮ ਕਿਹੜੀ ਹੈ ਤੁਹਾਡੀ?
ਡਾਕਟਰਾਂ ਦੀ ਟੀਮ ਦੋ ਹਸਪੀਟਲ ਤੋਂ ਡਾਕਟਰਾਂ ਦੀ ਟੀਮ ਆਈ ਸੀ। ਚਾਰ ਡਾਕਟਰ ਆਏ ਸੀ ਮੈਸ਼ ਪ੍ਰੋਫਾਈਲ ਹਸਪੀਟਲ ਤੋਂ ਤੇ ਦੋ ਡਾਕਟਰ ਆਏ ਸੀ ਸਾਡੇ ਜੈਨ ਹਸਪੀਟਲ ਆਤਮ ਸ਼ੁਕਲ ਰੂਪਾ ਮਿਸਤਰੀ ਗਲੀ ਤੋਂ।
ਮੈਂ ਰਜੇਸ਼ ਜੈਨ ਬੋਬੀ, ਮੈਂਬਰ ਮਿਨੋਰਟੀ ਕਮਿਸ਼ਨ ਪੰਜਾਬ, ਵਧਾਈ ਦਿੰਦਾ ਕੇਵਲੀ ਫਾਊਂਡੇਸ਼ਨ ਦੇ ਸਾਰੇ ਹੀ ਨੌਜਵਾਨ ਸਾਥੀਆਂ ਨੂੰ, ਜਿਨ੍ਹਾਂ ਨੇ ਇੱਕ ਅੱਛਾ ਪ੍ਰਯਾਸ ਕੀਤਾ। ਨੂਰਵਾਲਾ ਰੋਡ ਤੇ ਸਾਡੇ ਐਸ ਐਸ ਜੈਨ ਸਭਾ ਦੇ ਅਧੀਨ ਆਉਂਦੇ ਜੈਨ ਸਥਾਨਕ ਦੇ ਵਿੱਚ ਇੱਕ ਵਿਸ਼ਾਲ ਕੈਂਪ ਲਾ ਕੇ ਅੱਠ ਸੌ ਤੋਂ ਵੱਧ ਮਰੀਜ਼ਾਂ ਨੂੰ ਫਾਇਦਾ ਪਹੁੰਚਿਆ। ਇਹਦਾ ਮੈਂ ਧੰਨਵਾਦ ਕਰਦਾ ਬਹੁਤ ਬਹੁਤ ਸਾਡੇ ਕੇਵਲੀ ਫਾਊਂਡੇਸ਼ਨ ਦੇ ਮੈਂਬਰਾਂ ਦਾ, ਤੇ ਉਹਦੇ ਨਾਲ ਨਾਲ ਹੀ ਵਧਾਈ ਦਿੰਦਾ ਆਪਣੇ ਯੁਵਾ ਸਾਥੀ ਅਨਿਲ ਜੈਨ ਨਾਹਰ ਨੂੰ, ਜਿਨੇ ਇੱਕ ਪ੍ਰਯਾਸ ਕੀਤਾ ਕਿ ਕੇਵਲੀ ਫਾਊਂਡੇਸ਼ਨ ਦੇ ਅਧੀਨ ਆਉਂਦੇ ਹੋਏ ਵਧੀਆ ਤੋਂ ਵਧੀਆ ਉਪਰਾਲਾ ਕਰਕੇ ਲੋਕਾਂ ਨੂੰ ਵਧੀਆ ਤੋਂ ਵਧੀਆ ਸਹੂਲਤਾਂ ਦੇ ਸਕਣ। ਤੇ ਮੈਂ ਇਸ ਲਈ ਇਹਨਾਂ ਦੀ ਤਾਰੀਫ ਵੀ ਕਰਦਾ ਔਰ ਇਹਨਾਂ ਨੂੰ ਨੈਕਸਟ ਕੈਂਪ ਲਈ ਵੀ ਆਮੰਤਰਿਤ ਕਰਦਾ ਕਿ ਅਗਲਾ ਕੈਂਪ ਵੀ ਜਲਦੀ ਹੀ ਤਿਆਰੀ ਕਰਨ, ਕਿ ਜਲਦੀ ਹੀ ਇਹ ਅਗਲਾ ਕੈਂਪ ਦੀ ਵੀ ਡੇਟ ਦੇਣ, ਕਿਉਂਕਿ ਅਸੀਂ ਬਹੁਤ ਜਲਦੀ ਹੀ ਇੱਕ ਨਸ਼ਿਆਂ ਦੇ ਉੱਤੇ ਨਾਟਕ ਕਰਾਉਣ ਜਾ ਰਹੇ ਹਾਂ ਗੁਰੂ ਨਾਨਕ ਭਵਨ ਦੇ ਵਿੱਚ। ਕੇਵਲੀ ਫਾਊਂਡੇਸ਼ਨ ਔਰ ਭੋਲੇ ਬਾਬਾ ਰਤਨਮੁਨੀ ਜੈਨ ਯੁਵਾ ਸੰਘ ਮਿਲ ਕੇ ਇੱਕ ਬਹੁਤ ਵੱਡਾ ਨਾਟਕ ਨਸ਼ਿਆਂ ਦੇ ਉੱਪਰ ਕਰਾਉਣ ਜਾ ਰਹੇ ਹਾਂ। ਤਾਂ ਮੈਂ ਇਸ ਲਈ ਆਪਣੀ ਪੂਰੀ ਯੁਵਾ ਸਾਥੀਆਂ ਦੀ ਟੀਮ ਨੂੰ ਵਧਾਈ ਦਿੰਦਾ ਔਰ ਅੱਗੇ ਇਹਨਾਂ ਨੂੰ ਇਸ ਕੈਂਪ ਲਈ ਪ੍ਰਯਾਸ ਕਰਦੇ ਰਹਿਣ ਦੀ, ਮਤਲਬ ਕਹਿੰਦੇ ਵੀ ਜ਼ਿਆਦਾ ਦੇਰ ਬੰਦਾ ਪ੍ਰਯਾਸ ਨਹੀਂ ਕਰਦਾ, ਥੱਕ ਜਾਂਦਾ, ਪਰ ਸਾਡੇ ਬੰਦੇ ਥੱਕਣ ਵਾਲੇ ਨਹੀਂ ਹੈ। ਇੱਕ ਕੈਂਪ ਤੋਂ ਬਾਅਦ ਆਪਾਂ ਇੱਕ ਸੌ ਇੱਕ ਕਰ ਦੇਣਾ, ਇੰਨੇ ਕੈਂਪ ਲਾਣੇ ਆ। ਜੈ ਜਨੇਂਦਰ, ਜੈ ਮਹਾਵੀਰ।
ਸਵਾਮੀ ਕੀ ਜੈ।